ਅੱਜ ਆਪਾਂ ਪੰਥ ਦੇ ਪੰਜਾਬ ਦੇ ਆਪਣੇ ਦੇਸ਼ ਦੇ ਬਹੁਤ ਹੀ ਹਰਮਨ ਪਿਆਰੇ ਆਗੂ ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਵਾਸਤੇ ਬਹੁਤ ਵੱਡਾ ਯੋਗਦਾਨ ਪਾਇਆ ਬਲੀਦਾਨ ਵੀ ਦਿੱਤਾ ਧਰਮ ਯੁੱਧ ਮੋਰਚੇ ਦੇ ਡਿਕਟੇਟਰ ਰਹੇ ਬੜੇ ਔਖੇ ਸਮਿਆਂ 'ਚੋਂ ਪੰਥ ਨੂੰ ਉਸ ਵੇਲੇ ਕੱਢ ਕੇ ਲੈ ਕੇ ਆਏ ਸੰਤਰਚੰਦ ਸਿੰਘ ਜੀ ਲੋਂਗੋਵਾਲ ਸਾਹਿਬ ਨੇ ਆਪਣੇ ਬਜ਼ੁਰਗਾਂ ਨੂੰ ਅੱਜ ਆਪਾਂ ਛਰਦਾ ਭੇਟ ਕਰਨ ਆਏ ਆਂ ਇਹ ਸੰਗਰੂਰ ਦਾ ਜ਼ਿਲ੍ਹਾ ਇਹ ਪੰਥ ਦਾ ਗੜ੍ਹ ਹੈ ਸਾਰੇ ਪੰਜਾਬ ਨੂੰ ਇਸ ਜ਼ਿਲ੍ਹੇ ਤੇ ਬਹੁਤ ਮਾਣ ਬੜਾ ਫਕਰ ਹੈ ਸੰਤਰਚੰਦ ਸਿੰਘ ਜੀ ਦੇ ਜੀਵਨ ਬਾਰੇ ਬੜਾ ਕੁਝ ਆਖਿਆ ਗਿਆ ਬਹੁਤ ਕੁਝ ਕਹਿ ਸਕਦੇ ਆ ਟਾਈਮ ਥੋੜਾ ਹੈ ਦੇਖੋ ਖਾਲਸਾ ਜੀ ਇੱਕ ਪਾਸੇ ਸੰਤ ਲੋਂਗਵਾਲ ਸੰਤ ਜਿਨ੍ਹਾਂ ਨੇ ਆਪਣੇ ਪਰਿਵਾਰ ਦਾ ਕੁਝ ਨਹੀਂ ਬਣਾਇਆ ਆਪਣਾ ਕੁਝ ਨਹੀਂ ਬਣਾਇਆ ਉਹਨਾਂ ਨੇ ਪੰਥ ਤੋਂ ਕੁਝ ਨਹੀਂ ਮੰਗਿਆ ਅਗਰ ਦਿੱਤਾ ਤੇ ਕੁਰਬਾਨੀ ਦਿੱਤੀ ਹੈ ਪੰਥ ਖਾਤਰ ਉਹਨਾਂ ਨੇ ਧਰਮਯੋਧ ਮੋਰਚਾ ਜਿਵੇਂ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਤੋਂ ਚਲਾਇਆ ਆਪਾਂ ਛੋਟੇ-ਛੋਟੇ ਹੁੰਦੇ ਸੀ ਰੋਜ਼ ਜਥੇ ਜਾਇਆ ਕਰਦੇ ਸਨ ਐਨੇ ਹਜ਼ਾਰ ਦਾ ਐਨੇ ਸੌ ਦਾ ਜਥਾ ਸੀਗਾ ਉਹ ਸੀ ਸਮਾਂ ਜਦੋਂ ਪੰਥ ਚੜ੍ਹਦੀ ਕਲਾ ਵਿੱਚ ਸੀ ਸੰਤ ਚੰਦ ਸਿੰਘ ਲੋਂਗੋਵਾਲ ਇੱਕ ਬਹੁਤ ਨਿਸ਼ਕਾਮ ਅਤੇ ਸੱਚੇ ਸਾਧੂ ਸੰਗ ਦੇਖਿਆ ਜਾਵੇ ਉਹਨਾਂ ਵਰਗੇ ਲੀਡਰ ਪਹਿਲਾਂ ਵੀ ਆਏ ਤੇ ਅੱਜ ਵੀ ਆਪਾਂ ਨੂੰ ਜਾਨੀ ਹਰਪ੍ਰੀਤ ਸਿੰਘ ਵਿੱਚ ਉਹਨਾਂ ਦੀ ਚਲਕ ਆਪਾਂ ਨੂੰ ਦਿਸਦੀ ਹੈ ਲੇਕਿਨ ਤੁਸੀਂ ਜਦ ਮੇਲ ਕਰਦੇ ਹੋ ਜਿਨ੍ਹਾਂ ਨੇ 20 25 ਸਾਲ ਪੰਥ ਦੀ ਅਗਵਾਈ ਕੀਤੀ ਜਿਨ੍ਹਾਂ ਨੇ ਨਿਜ ਪਰਸਤਾਨ ਤੋਂ ਬਗੈਰ ਜਿਨ੍ਹਾਂ ਨੇ ਆਪਣੇ ਲਾਲਚ ਤੋਂ ਬਗੈਰ ਆਪਣੇ ਪਰਿਵਾਰ ਨੂੰ ਪਾਲਿਆ ਪਲੋਸਿਆ ਪੰਥ ਦੀ ਕਦਰਾਂ ਕੀਮਤਾਂ ਦੀ ਪਰਵਾਹ ਨਹੀਂ ਕੀਤੀ ਤਾਂ ਹੀ ਵੀਰੋ ਬਜ਼ੁਰਗੋਂ ਪੈਣਾ ਅੱਜ ਆਪਣਾ ਹਾਲ ਤਾਂ ਹੀ ਇਦਾਂ ਦਾ ਹੈ ਅਗਰ ਇਹ ਜਿਹੜੇ ਆਗੂ ਸਨ ਇਹਨਾਂ ਬਜ਼ੁਰਗਾਂ ਦੇ ਨਕਸ਼ੇ ਕਦਮਾਂ ਤੇ ਚੱਲਦੇ ਜੋ ਸਾਡੇ ਬਜ਼ੁਰਗ ਪੈਣਾ ਪਾ ਗਏ ਸਨ ਅੱਜ ਯਾਦ ਆਉਂਦੇ ਆ ਜੈਦਾ ਜਗਦੇਵ ਸਿੰਘ ਤਲਵੰਡੀ ਜੈਦਾ ਗੁਰਚੰਦ ਸਿੰਘ ਕੌੜਾ ਜੈਦਾ ਮੋਹਨ ਸਿੰਘ ਤੜ ਠੀਕ ਆ ਕਿਸੇ ਸਮੇ ਵਟੇ ਬਾਦਲ ਸਾਹਿਬ ਵੀ ਸਹੀ ਸੇਵਾ ਕਰ ਰਹੇ ਸਨ ਪਰ ਜਦੋਂ ਆਪਣੇ ਪਰਿਵਾਰ ਦੇ ਵਿੱਚ ਉਹਦੇ ਦਬਾਅ ਇਹ ਆ ਗਏ ਪਰਿਵਾਰ ਪ੍ਰਸਤ ਹੋ ਗਏ ਤੇ ਉਹਨਾਂ ਨੇ ਵੀ ਪੰਥ ਦਾ ਸੋਚਣਾ ਛੱਡਤਾ ਉਸ ਤੋਂ ਬਾਅਦ ਲੀਡਰਸ਼ਿਪ ਮਿਲਦੀ ਹੈ ਆਪਣੇ ਜ਼ਿਲ੍ਹੇ ਦੇ ਬਹੁਤ ਹੀ ਸਤਕਾਰਤ ਆਗੂ ਸਵਰਗਵਾਸੀ ਸਰਦਾਰ ਸਰਦੇਵ ਸਿੰਘ ਤင်ਸਾ ਜੀ ਨੂੰ ਅਸੀਂ 11 ਤਰੀਕ ਨੂੰ ਜਦੋਂ ਡੈਲੀਗੇਟ ਜਲਾਲ ਸੋਇਆ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਤੇ ਉਦੋਂ ਮਨ ਦੇ ਬਲਬਲੇ ਸੰਗ ਚਾਤ ਸੰਗਤ ਜੀ ਕਦੀ ਝੂਠ ਨਹੀਂ ਬੋਲਦੇ ਅਗਰ ਅੱਜ ਆਪਾਂ ਇਸ ਮਕਾਮ ਤੇ ਆਏ ਆ ਅਗਰ ਪੰਜ ਮੈਂਬਰੀ ਕਮੇਟੀ ਨੇ ਭੜਤੀ ਕੀਤੀ ਹੈ ਅਗਰ ਸੁਧਾਰ ਲਹਿਰ ਬਣੀ ਸੀ ਤੇ ਉਹ ਸਾਰਾ ਕੁਝ ਸਰਦਾਰ ਸੁਖਦੇਵ ਸਿੰਘ ਢੀਂਸਾ ਜੀ ਦੀ ਸੋਚੀ ਇੱਕ ਪਾਸੇ ਸੰਤਰਚੰਦ ਸਿੰਘ ਲੌਂਗਰਵਾਲ ਜੀ ਨੇ ਧਰਮ ਹੀ ਉਦਬੋਰਚੇ ਦੇ ਬਾਨੀ ਬਣੇ ਡਿਕਟਰ ਬਣੇ ਪੰਥ ਨੂੰ ਇੱਕ ਵਾਰੀ ਦਿੱਲੀ ਨੇ ਦਿਖਾਤਾ ਪੰਥ ਦੀ ਕਿਵੇਂ ਚੜhti ਗੱਲਾ ਹੁੰਦੀ ਹੈ ਉਦੋਂ ਦਿੱਲੀ ਤਰਾ-ਤਰਾ ਕਰਦੀ ਸੀ ਉਦੋਂ ਗੋਡੇ ਟੇਕਦੀ ਸੀ ਕਹਿੰਦੀ ਸੀ ਜੋ ਵੀ ਲੈਣਾ ਲੈ ਲਓ ਪਰ ਆਪਣੇ ਆਗੂਆਂ ਤੋਂ ਲੈ ਨਹੀਂ ਹੋਇਆ ਦੂਸਰੇ ਪਾਸੇ ਫੇਰ ਕਹੂੰਗਾ ਆਪਣੇ ਜ਼ਿਲ੍ਹੇ ਦੇ ਸਰਦਾਰ ਸਰਦੇਵ ਸਿੰਘ ਢਿੰਕਸਾ ਜੀ ਇਹਨਾਂ ਨੇ ਸਰਦਾਰ ਲਹਿਰ ਦੀ ਅਗਵਾਈ ਕਰਕੇ ਅੱਜ ਜੇ ਇਤਿਹਾਸ ਬਣਿਆ ਤੇ ਵੱਡੇ ਢੀਨਸਾ ਸਾਹਿਬ ਉਹਨਾਂ ਦਾ ਸਵਰਗਾ ਚ ਵਾਸਾ ਹੋਵੇ ਉਹਨਾਂ ਕਰਕੇ ਹੋਇਆ ਨਾਲੇ ਵੀ ਕਹਿਣਾ ਚਾਹੁੰਦੇ ਆ ਉਦੋਂ ਟੀਮ ਬੜੀ ਸਵੈਦਸੀ ਅਕਾਲੀ ਦਲ ਦੀ ਸਾਰੇ ਆਗੂ ਪੰਤ ਪ੍ਰਸੰਨ ਲੇਕਿਨ ਜਦੋਂ ਢੀਨਸਾ ਸਾਹਿਬ ਨੇ ਮੈਨੂੰ ਯਾਦ ਆਉਂਦੀ ਹੈ ਖਾਲਸਾ ਜੀ 2017 ਦੀ ਇਲੈਕਸ਼ਨ ਆਪਣੀਆਂ 15 ਸੀਟਾਂ ਰਹਿ ਗਈਆਂ ਬਰੀ ਮੀਟਿੰਗ ਵਿੱਚ ਬ੍ਰਹਮਪੁਰਾ ਸਾਹਿਬ ਨੇ ਢੀਂਸਾ ਸਾਹਿਬ ਨੇ ਕਿਹਾ ਸੁਖਬੀਰ ਬਾਦਲ ਨੂੰ ਸੁਖਬੀਰ ਸਿਆ ਪਾਸੇ ਹਟ ਜਾ ਤੇ ਆਪਣੀ ਪਾਰਟੀ ਵੱਜੂਗੀ ਜੇ ਉਹ ਜਿਹੜੀ ਸਲਾਹ ਦਿੱਤੀ ਸੀ ਢੀਂਸਾ ਸਾਹਿਬ ਨੇ ਉਹ ਮੰਨ ਲੈਂਦਾ ਸੁਖਬੀਰ ਸਿੰਘ ਬਾਦਲ ਅੱਜ ਆਪਣੇ ਹਾਲਾਤ ਇਹ ਨਾ ਹੁੰਦੇ ਇਹ ਹੁੰਦੀ ਹੈ ਦੂਰ اندੇਸ਼ੀ ਇਹ ਹੁੰਦੀ ਹੈ ਨੇਕ ਨੀਤੀ ਪੰਥ ਲਈ ਕਰਕੇ ਸਾਰੇ ਪੰਚ ਪ੍ਰਸੰਗ ਖਾਲਸਾ ਜੀ ਅੱਜ ਆਪਾਂ ਨੂੰ ਲੀਡਰ ਦੀ ਲੋੜ ਹੈ ਉਸ ਦੀ ਜਿਹੜਾ ਨੈਲਸਨ ਮੰਡੇਲਾ ਬਣ ਕੇ ਕੌਮ ਦੀ ਅਗਵਾਈ ਕਰੇ ਨੈਲਸਨ ਮੰਡੇਲੇ ਦਾ ਇਤਿਹਾਸ ਪੜੋ 27 ਸਾਲ ਜੇਲ੍ਹ ਵਿੱਚ ਰਿਹਾ ਲੇਕਿਨ ਜਦੋਂ ਜੇਲ੍ਹ ਚੋਂ ਛੁੱਟਿਆ ਰੋਬਨ ਆਇਲੈਂਡ ਦੀ ਜੇਲ੍ਹ ਸੀ ਉਹਨੇ ਆਪਣੇ ਦੇਸ਼ ਦਾ ਪ੍ਰਧਾਨ ਮੰਤਰੀ ਬਣਿਆ ਆਪਣੀ ਕੌਮ ਨੂੰ ਜ਼ੁਲਮ ਅਤਿਆਚਾਰ ਬੇਨصافੀ ਦੇ ਚੱਕਰ ਤੋਂ ਕੱਢਿਆ ਨਸਲੀਵਾਦ ਤੋਂ ਕੱਢਿਆ ਤੇ ਦੇਸ਼ ਦੀ ਅਗਵਾਈ ਕੀਤੀ ਪਰ ਇੱਕੋ ਹੀ ਵਾਰੀ ਰਿਆ ਪ੍ਰਧਾਨ ਆਪਣੇ ਰਾਸ਼ਟਰਪਤੀ ਤੇ ਨਾ ਮੈਂ 5 ਸਾਲ ਲੈਣਾ 5 ਸਾਲ ਤੋਂ ਬਾਅਦ પાਸੇ ਅਟ ਗਿਆ ਰਟਾਇਨ ਹੋ ਗਿਆ ਦੂਜਿਆਂ ਨੂੰ ਮੌਕਾ ਦੇਤਾ ਖਾਲਸਾ ਜੀ ਇਹ ਕਿਸੇ ਦੀ ਘਰ ਦੀ ਜਾਗੀਰ ਨਹੀਂ ਇਹ ਸਿੱਖ ਪੰਥ ਦੀ ਮਲਕੀਅਤ ਹੈ ਠੀਕ ਹੈ ਅਸੀਂ ਆਪਣੇ ਬਜ਼ੁਰਗਾਂ ਕਰਕੇ ਸੇਵਾ ਕਰਦੇ ਆਂ ਲੇਕਿਨ ਅਸੀਂ ਸਰਪੰਚੀ ਤੋਂ ਉੱਠ ਕੇ ਆਏ ਆ ਅਸੀਂ ਥੱਲੇ ਉੱਠ ਕੇ ਆਏ ਆ ਕੋਈ ਸਾਨੂੰ ਲਾਲਸਾ ਨਹੀਂ ਕੋਈ ਸਾਡੇ ਮਨ ਵਿੱਚ ਸਵਾਰਥ ਨਹੀਂ ਪੰਜ ਮੈਂਬਰੀ ਕਮੇਟੀ ਦੇ ਸਾਰੇ ਮੈਂਬਰ ਬੈਠੇ ਨੇ ਦੇਖੋ 11 ਤਰੀਕ ਦੇ ਫੈਸਲੇ ਨੂੰ ਸਮੂਚੇ ਪੰਥ ਨੇ ਸਰਾਇਆ ਸਾਰੇ ਸਾਰਾ ਪੰਥ ਨੇ ਤਸੱਲੀ ਪ੍ਰਗਟ ਕੀਤੀ ਅੱਜ ਖੁਸ਼ੀ ਦੀ ਲਹਿਰ ਆ ਸਿੱਖ ਪੰਥ ਵਿੱਚ ਕਿ ਜਿਹੜੀ ਅਗਵਾਈ ਯਾਨੀ ਹਰਪ੍ਰੀਤ ਸਿੰਘ ਜੀ ਅਤੇ ਬੀਬਾ ਸਤਵੰਤ ਕੌਰ ਜੀ ਕਰ ਰਹੇ ਨੇ ਉਹ ਬਹੁਤ ਵਧੀਆ ਫੈਸਲਾ ਤੁਸੀਂ ਸਾਰੇ ਡੈਲੀਗੇਟਾਂ ਨੇ ਸਿੱਖ ਪੰਥ ਨੇ ਲਿਆ ਹੈ ਤੇ ਫੇਰ ਪਾਈ ਹੁਣ ਆਹ ਦਲਿਆ ਜਿਵੇਂ ਪਰਮਿੰਦਰ ਜੀ ਕਹਿ ਕੇ ਗਏ ਆ ਇਹ ਦਲਿਆ ਅਸਲੀ ਦਲ ਸ਼ਰੋਮਣੀ ਅਕਾਲੀ ਦਲ ਉਹ ਦਲਿਆ ਜਿਹੜਾ ਪਤਾ ਨਹੀਂ ਕਿੱਥੇ ਬੈਠਾ ਉਹ ਹੈ ਬਾਦਲ ਦਲ ਕੱਲਾ ਬਾਦਲ ਦਲਿਆ ਮੈਨੂੰ ਯਾਦ ਆਉਂਦਾ ਹੈ 2 ਮਿੰਟ ਦੇ ਦਿਓ ਜੀ ਕੋਮੈਂਟ ਯਾਦ ਆਉਂਦਾ 2022 ਦੀ ਪਹਿਲੀ ਮੀਟਿੰਗ ਹੋਈ ਜ਼ਿਲੇ ਜਥੇਦਾਰਾਂ ਦੀ ਜਦੋਂ ਤਿੰਨ ਸੀਟਾਂ ਰਹਿ ਗਈਆਂ ਉਦੋਂ ਅਸੀਂ ਜ਼ਿਲੇ ਦੇ ਜਥੇਦਾਰ ਸਗੇ ਸਾਹਮਣੇ ਕਿਹਾ ਜੇਨੂੰ ਮਰਜ਼ੀ ਪੁੱਛ ਲਿਓ ਸੁਖਬੀਰ ਸਿੰਘ ਜੀ ਇਹ ਸ਼੍ਰੋਮਣੀ ਅਕਾਲੀ ਦਲ ਆ ਇਹ ਬਾਦਲ ਨਹੀਂ ਬਾਦਲ ਦਲ ਨਹੀਂ ਬਾਦਲ ਨਾਮ ਇਹ ਤੋਂ ਲਾ ਦਿਓ ਠੀਕ ਆ ਕਿਸੇ ਵੇਲੇ ਬਾਦਲ ਸਾਹਿਬ ਦੀ ਗਲਤੀ ਅੱਜ ਲੋਕ ਸਾਨੂੰ ਵੋਟਾਂ ਕਿਉਂ ਨਹੀਂ ਪਾਈਆਂ ਕਿਉਂ ਅਸੀਂ 2022 ਛੱਡ ਗਏ ਸਿਰਫ ਇਸ ਕਰਕੇ ਕਿ ਇਤੇ ਬਾਦਲ ਦੀ ਮੋਰਸੀ ਇਹ ਹੈ ਅਸਲੀ ਸ਼ਰੋਮਣੀ ਅਕਾਲੀ ਦਲ ਅਪੀਲ ਕਰਦੇ ਆ ਸਾਰੇ ਪੰਥ ਨੂੰ ਪੰਥ ਦੇ ਸਾਰੇ ਆਗੂਆਂ ਨੂੰ ਕਿ ਛੱਡੋ ਆਪਣੀ ਜਿਹੜੀ ਲਾਲਸਾ ਛੱਡੋ ਆਪਣਾ ਸਵਾਰਥ ਤਿਆਗ ਕਰੋ ਜੇ ਪੰਥ ਦੇ ਬੇੜੇ ਨੂੰ ਆਪਾਂ ਕੱਢ ਕੇ ਲੈ ਕੇ ਜਾਣਾ ਹੈ ਇਸ ਦਲਦਲ ਚੋਂ ਤੇ ਫੇ ਪਾਈ ਹੋ ਗਿਆਨੀ ਹਰਪ੍ਰੀਤ ਸਿੰਘ ਬੈਠੇ ਆ ਇਹਨਾਂ ਦੀ ਅਗਵਾਈ ਵਿੱਚ ਸਭ ਨੂੰ ਇਕੱਠੇ ਆਉਣਾ ਚਾਹੀਦਾ ਹੈ ਇਹ ਇਤਿਹਾਸ ਰਚਿਆ ਗਿਆ ਸਦਾਰ ਲੈਣ ਤੋਂ ਲੈ ਕੇ ਪੰਜ ਮੈਂਬਰੀ ਕਮੇਟੀ ਤੱਕ ਪੰਜ ਮੈਂਬਰੀ ਕਮੇਟੀ ਦੀ ਸੇਵਾ ਸਾਰੇ ਪੰਥ ਨੇ ਪ੍ਰਵਾਨ ਕੀਤੀ ਤੇ ਇਤਿਹਾਸ ਸਿਰਜਿਆ ਤੇ ਇਤਿਹਾਸ ਦੁਹਰਾਇਆ ਵੀ ਗਿਆ ਜਿਵੇਂ ਡੈਲੀਗੇਟਾਂ ਨੇ ਇਲੈਕਸ਼ਨ ਉਧਰ ਚੋਣ ਕੀਤੀ ਉਸੇ ਜਮਹੂਰੀਅਤ ਕੋਈ ਹੱਥ ਨਹੀਂ ਖੜੇ ਕੀਤੇ ਕੋਈ ਇੱਕ ਬੰਦੇ ਨੂੰ ਅਧਿਕਾਰ ਨਹੀਂ ਦਿੱਤਾ ਕਿ ਕੋਈ ਬੰਦਾ ਫੈਸਲੇ ਕਰ ਦਵੇ ਜੋ ਮਰਜ਼ੀ ਕਰੇ ਐਦਾ ਨਹੀਂ ਇੱਥੇ ਹਰ ਇੱਕ ਲੀਡਰ ਦੀ ਕਦਰ ਹੈ ਹਰ ਇੱਕ ਵਰਕਰ ਦੀ ਕਦਰ ਹੈ ਆਪਾਂ ਸਾਰੇ ਬਰਾਬਰ ਹਾਂ ਜਮਹੂਰੀਅਤ ਦੇ ਤੌਰ ਤਰੀਕੇ ਦੇ ਨਾਲ ਫੈਸਲੇ ਕੀਤੇ ਜਾਣਗੇ ਸੋ ਇਸ ਲਈ ਸਭ ਨੂੰ ਬੇਨਤੀ ਹੈ ਕਿ ਇਸ ਅਸਲੀ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਹੋ ਕੇ ਬਾਤਲ ਦਲ ਨੂੰ ਸ਼ੀਸ਼ਾ ਦਿਖਾਦੇ ਹਾਂ ਅਜੇ ਤੱਕ ਦਿਖਾਤਾ ਤੁਸੀਂ ਬਹੁਤ ਵੱਡੀ ਗਿਣਤੀ ਵਿੱਚ ਆਏ ਹੋ ਠਾਟਾ ਮਾਰਦਾ ਘੱਟਿਆ ਮੈਂ ਇੱਕ ਗੱਲ ਹੋਰ ਕਹਿ ਕੇ ਕਿ ਮੈਂ ਮੰਗ ਲੈਣੀ ਆ ਸਮਾਂ ਥੋੜਾ ਆਮ ਆਦਮੀ ਪਾਰਟੀ ਦਾ ਮੁੱਖ ਮੰਤਰੀ ਵੀ ਆਪਣੇ ਜ਼ਿਲ੍ਹੇ ਦਾ ਬਰਨਾਲਾ ਸਾਹਿਬ ਵੀ ਆਪਣੇ ਜ਼ਿਲ੍ਹੇ ਦੇ ਸਗੇ ਇੱਕ ਗੱਲ ਪੁੱਲ ਚੱਲਦਾ ਸੀ ਖਿਮਾ ਕਰਿਓ ਉਹ ਸਮਾਂ ਸੀ ਜਦੋਂ ਬਰਨਾਲਾ ਸਾਹਿਬ ਕੋ ਤਕੜੀ ਸੀ ਤੇ ਜਦ ਦੇਖਿਆ ਪੰਥ ਦੂਸਰੇ ਪਾਸੇ ਉਲੜ ਗਿਆ ਤੇ ਬਰਨਾਲਾ ਸਾਹਿਬ ਨੇ ਦੂਰ ਅੰਦੇਸ਼ੀ ਦਿਖਾਈ ਉਹਨਾਂ ਨੇ ਪੰਥ ਪ੍ਰਸਤੀ ਦਿਖਾਈ ਉਹਨਾਂ ਨੇ ਹੱਥ ਜੋੜ ਕੇ ਤਕੜੀ ਦੇਤੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਉਦੋਂ ਬਾਦਲ ਸਾਹਿਬ ਦੀ ਥੂਤੀ ਬੋਲਦੀ ਸੀ ਆ ਜਾ ਬੈਠਾ ਪੰਥ ਸੰਬੀਰ ਬਾਦਲ ਜੀ ਤਕੜੀ ਦੇ ਦਿਓ ਗਿਆਨੀ ਹਰਪ੍ਰੀਤ ਸਿੰਘ ਜੀ ਨੂੰ ਇਹ ਜੋ ਬਰਨਾਲ ਸਾਹਿਬ ਨੇ ਕੀਤਾ ਸੀ ਅੱਜ ਨਹੀਂ ਭਲਕੇ ਨਹੀਂ ਕੁਝ ਸਮੇਂ ਬਾਅਦ ਇਹ ਤੁਹਾਨੂੰ ਕਰਨਾ ਹੀ ਪੈਣਾ ਹੈ ਇਹ ਗੱਲ ਯਾਦ ਰੱਖਾਂਗੇ ਆਪਾਂ ਆਮ ਆਦਮੀ ਪਾਰਟੀ ਦਾ ਵੀ ਮੁੱਖ ਮੰਤਰੀ ਹੈ ਮੈਂ ਇਨੀ ਗੱਲ ਕਹਿਣੀ ਹੈ ਕਿ ਚਲੋ ਸਰਕਾਰ ਬਣ ਗਈ ਜਿਹਦੀ ਬਣ ਗਈ ਆਪਾਂ ਹੰਡਾ ਲਈ ਹਾਲਾਤ ਬਹੁਤ ਮਾੜੇ ਨੇ ਬਹੁਤ ਇਸ ਵੇਲੇ ਬਦਤਰ ਸਥਿਤੀਆਂ ਪੰਜਾਬ ਦੀ ਲੇਕਿਨ ਇਹ ਕਹਿੰਦਾ ਫਿਰ ਕਹੁੰਦਾ ਹੈ ਭਗਵੰਤ ਮਾਨ ਜੀ ਜੇ ਸੁਣਦੇ ਹੋ ਇਹ ਗੱਲ ਸੁਣ ਲਓ ਸਾਡੀ ਤੁਹਾਨੂੰ ਰਾਜਪਾਗ ਦਿੱਤਾ ਸੀ ਪੰਜਾਬੀਆਂ ਨੂੰ ਅਰਵਿੰਦ ਕੇਜਰੀਵਾਲ ਨੂੰ ਨਹੀਂ ਰਾਜਪਾਗ ਦਿੱਤਾ ਸੀਗਾ ਅਰਵਿੰਦ ਕੇਜਰੀਵਾਲ ਦਾ ਦਿੱਲੀ ਦੇ ਹਾਕਮਾਂ ਦਾ ਆ ਮਨੀਸ਼ ਸੋਦੀਆ ਕੀ ਕਹਿੰਦਾ ਕਹਿੰਦਾ ਤੱਕੇ ਨਾ ਸਰਕਾਰ ਬਣਾਓ ਕਹਿੰਦਾ ਜੋ ਮਰਜੀ ਹੱਕ ਆਪਣੇ ਹੱਥ ਕੰਡੇ ਵਰਤੋ ਤੇ ਸਰਕਾਰ ਬਣਨੀ ਚਾਹੀਦੀ ਯਸ ਸੋਦੀਆ ਸਾਹਿਬ ਤੈਨੂੰ ਸੇਕ ਨਹੀਂ ਲੱਗਾ ਪੰਜਾਬ ਦਾ ਅਏ ਤਾਂ ਉੱਪਰਲੀ ਹਵਾਜ ਫਿਰਦਾ ਜਦ ਮਹਾਰਾਜ ਆ ਪੰਜਾਬ ਦਾ ਸੇਕ ਲਗਾ ਇੱਥੇ ਵੱਡੇ ਵੱਡੇ ਛੱਡ ਕੇ ਦੌੜ ਗਏ ਤੂੰ ਕਿਹਨੇ ਬਾਗ ਦੀ ਮੁੱਲੀ ਐ ਲੇਕਿਨ ਪੰਜਾਬ ਅੱਜ ਇਸ ਗੱਲ ਤੋਂ ਬਹੁਤ ਦੁਖੀ ਐ ਕਿ ਪੰਜਾਬ ਦੇ ਉੱਪਰ ਦਿੱਲੀ ਰਾਜ ਕਰ ਰਹੀ ਐ ਸੋ ਮੈਂ ਤੁਹਾਨੂੰ ਬੇਨਤੀ ਕਰਦਾ ਸਮਾਂ ਹੈਗਾ ਆਪਣੇ ਕੋ ਥੋੜਾ ਵੀ ਐ ਲੇਕਿਨ ਹੈਗਾ ਤਕੜੇ ਹੋ ਕੇ ਸਭ ਨੂੰ ਕਹੋ ਇਸ ਕਾਫਲੇ ਦਾ ਹਿੱਸਾ ਬਣੀ ਐ ਤੇ ਆਪਾ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਨਿਸ਼ਕਾਮ ਇਮਾਨਦਾਰ ਸੱਚੇ ਸੁੱਚੇ ਪੰਥ ਦੇ ਸੇਵਕ ਨੇ ਬੀਬਾ ਸਤਵੰਦ ਕੌਰ ਜਿਹੜੀ ਸੁਪਤਰੀ ਹੈ ਅਮਰ ਸ਼ਹੀਦ ਭਾਈ ਅਮਰੀਕ ਸਿੰਘ ਜੀ ਦੀ ਏਡੇ ਵਧੀਆ ਆਗੂ ਆਪਾਂ ਨੂੰ ਮਿਲੇ ਆ ਉਹਨਾਂ ਦੀ ਗਵਾਈ ਚ ਆਪਾਂ ਸਾਰੇ ਸਾਥ ਦੇ ਕੇ ਪੰਥ ਨੂੰ ਇੱਕ ਵਾਰ ਫੇਰ ਆਪਣੇ ਪੁਰਾਣੇ ਰੋਹ ਵਿੱਚ ਲੈ ਕੇ ਚੱਲੀਏ